ਭਾਜੀ, ਮੇਰਾ ਬੇਟਾ ਇੱਥੇ ਡਿੱਗ ਗਿਆ, ਮੇਰਾ ਬੱਚਾ ਡੁੱਬ ਗਿਆ ਹੈ।
ਰੋਂਦੇ ਕੁਰਲਾਂਦੇ ਇਹਨਾਂ ਮਾਪੇ ਦਾ ਸਭ ਕੁਝ ਲੁੱਟ ਗਿਆ। ਘਰ ਦੇ ਬਾਹਰ ਬਣਿਆ ਛੱਪੜ, ਜਿਸ ਦੇ ਵਿੱਚ 10 ਸਾਲ ਦਾ ਉਹਨਾਂ ਦਾ ਪੁੱਤ ਡੁੱਬ ਗਿਆ ਅਤੇ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਫਿਰੋਜ਼ਪੁਰ ਦੇ ਪਿੰਡ ਤੋਂ ਇਹ ਦੁਖਦ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪਰਿਵਾਰ ਦਾ ਬੁਰਾ ਹਾਲ ਹੈ।
ਮੇਰਾ ਨਾਮ ਪਰਮਜੀਤ ਹੈ।
ਤੇ ਕੀ ਲੱਗਦਾ ਸੀ ਤੁਹਾਡਾ ਬੱਚਾ?
ਬੇਟਾ ਹੈ ਮੇਰਾ।
ਕਿੰਨੀਆਂ ਭੈਣਾਂ ਸੀ?
ਕੱਲੀ ਆ ਮੈਂ।
ਨਹੀਂ ਨਹੀਂ, ਇਹਨਾਂ ਦੇ ਬੱਚੇ ਦੀ ਕਿੰਨੀਆਂ ਭੈਣਾਂ ਸੀ?
ਕੱਲੀ ਏ, ਇੱਕ ਕੱਲੀ ਭੈਣ ਤੇ ਇੱਕ ਦੋ ਭਰਾ ਨੇ।
ਇੱਕ ਹੀ ਭੈਣ।
ਦੋ ਭਰਾ ਸੀਗੇ।
ਦੋ ਭਰਾ ਨੇ।
ਹਾਂਜੀ।
ਇਹ ਵੱਡਾ ਸੀਗਾ?
ਇਹ ਵੱਡਾ ਸੀਗਾ।
ਕੀ ਕਰਦਾ ਪਿਆ ਸੀ ਜਦੋਂ?
ਇਹ ਖੇਡਦੇ ਪਏ ਸੀਗੇ ਬੱਚੇ ਤੇ ਬਾਲ ਡਿੱਗ ਗਈ ਵਿੱਚ ਤੇ ਫੜਨ ਗਿਆ, ਪੈਰ ਫਿਸਲ ਗਿਆ, ਡਿੱਗ ਗਿਆ ਵਿੱਚ।
ਕਿੱਥੇ ਡਿੱਗਿਆ ਕਿੱਥੇ?
ਇੱਥੇ ਟੋਏ 'ਚ ਡਿੱਗਾ ਏ।
ਛੱਪੜ ਦੇ ਵਿੱਚ?
ਹਾਂਜੀ, ਛੱਪੜ 'ਚ।
ਘਰ ਦੇ ਸਾਹਮਣੇ?
ਹਾਂਜੀ।
ਉੱਥੇ ਤੁਹਾਨੂੰ ਪਤਾ ਲੱਗਿਆ ਬਾਅਦ ਡੈਥ ਹੋ ਗਈ?
ਬਾਅਦ 'ਚ ਕੱਢਦਿਆਂ ਸਾਰੀ ਦੀ ਡੈਥ ਹੋ ਗਈ ਏ।
ਹਾਂ ਹਾਂ। ਹੁਣ ਕੀ ਕਾਰਵਾਈ ਦੀ ਮੰਗ ਹੈ?
ਹਾਂ। ਕਾਰਵਾਈ ਇਹ ਮੇਰਾ ਇਹ ਟੋਇਆ ਸਾਹਮਣੇ ਚੱਕਿਆ ਜਾਵੇ ਇੱਥੋਂ। ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ, ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ, ਇੱਥੋਂ ਟੋਇਆ ਚੱਕਿਆ ਜਾਵੇ। ਮੇਰੇ ਬੱਚੇ ਦੀ ਇੱਥੇ ਮੌਤ ਹੋਈ ਏ, ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ।
ਬੂਹੇ ਦੇ ਅੱਗੇ ਨਾਲੇ ਟੋਇਆ ਬੂਹੇ ਦੇ ਅੱਗੇ ਖੱਡੇ ਬਣਾ ਦੇ, ਛੱਪੜ ਬਣਦਾ ਹੀ ਨਹੀਂ ਬੂਹੇ ਅੱਗੇ, ਕਿਤੇ ਨੀ ਛੱਪੜ ਬੂਹੇ ਅੱਗੇ ਬਣਦਾ।
ਇਹ ਪਾਸੇ ਹੋਣਾ ਚਾਹੀਦਾ ਏ।
ਇਹ ਪੰਚਾਇਤ ਦੀ ਪੈਲੀ ਵਿੱਚ ਛੱਪੜ ਜਾਵੇ।
ਇਹ ਪਾਸੇ।
ਨਾਮ ਕੀ ਤੁਹਾਡਾ?
ਬੋਲ ਅੰਕਲ, ਮੇਰਾ ਪੁੱਤਰ ਇੱਥੇ ਪੂਰਾ ਆਇਆ ਏ।
ਵਿੱਚ ਬੋਲੋ ਵੀ ਸਾਡੇ ਨਿੱਕੇ ਨਿੱਕੇ ਬੱਚੇ ਨੇ।
ਤੇ ਬੇਟਾ
ਨਿੱਕਾ ਜਿਹਾ ਬੱਚਾ ਮੇਰਾ, 10 ਸਾਲ ਦਾ ਬੱਚਾ ਟੋਏ 'ਚ ਡਿੱਗਾ ਗਾ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਗਦੀਸ਼ ਹੈ।
ਜਗਦੀਸ਼, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਹਾਜੀ ਛੀਂਬੇ ਦਾ ਜੀ।
ਤੁਹਾਡਾ ਬੇਟਾ ਸੀ?
ਹਾਂਜੀ।
ਕਿੰਨੀ ਉਮਰ ਸੀ?
10 ਸਾਲ ਦੀ ਉਮਰ ਸੀ।
ਤੇ ਕਿੰਨਵੀਂ ਕਲਾਸ ਪੜ੍ਹਦਾ ਹੈ?
ਚੌਥੀ ਕਲਾਸ ਚ ਪੜ੍ਹਦਾ ਸੀ।
ਤੇ ਖੇਡਦਾ ਸੀ?
ਹਾਂਜੀ, ਲੋਕਡਾਊਨ ਕਰਕੇ ਮਿਸ ਹੋ ਗਈਆਂ, ਬਾਕੀ ਚੌਥੀ ਚ ਪੜ੍ਹਦਾ ਸੀ ਹੁਣ।
ਹਾਂ ਹਾਂ, ਖੇਡਦਾ ਪਿਆ ਸੀ?
ਹਾਂਜੀ, ਖੇਡਦਾ ਪਿਆ ਸੀ, ਖੇਡਦਾ ਖੇਡਦਾ ਬਾਲ ਫੜਨ ਲੱਗ ਪਏ।
ਦੇਖੋ ਗਲੀ ਦੇ ਵਿੱਚ ਕਿੰਨੀ ਮਿੱਟੀ ਜਿਹੜੀ ਕੱਢੀ,
ਮਿੱਟੀ ਦੇ ਢੇਰ
ਬੱਚਿਆਂ ਨਾਲ ਖੇਡਦਾ?
ਉਹ ਗਲੀ ਦੇ ਵਿੱਚ ਹੀ
ਲੱਗੇ
ਹਾਂਜੀ, ਬੱਚਾ ਨਾਲ।
ਪਈ ਹੋਈ ਹੈ।
ਪਏ ਨੇ, ਬੱਚੇ ਕਿੱਥੇ ਖੇਡਣ?
ਬੱਚੇ ਕਿੱਥੇ ਜਾਣ? ਗਲੀ ਦਾ ਰਸਤਾ ਵੀ ਨਹੀਂ ਛੱਡਿਆ।
ਜੀ ਡਿੱਗ ਪਿਆ ਜੀ। ਮੇਰੀ ਤੇ ਇਹੀ ਮੰਗ ਹੈ ਜੀ, ਮੇਰੇ ਬੇਟੇ ਦੀ ਡੈਥ ਹੋਈ ਹੈ ਇਸ ਛੱਪੜ ਦੇ, ਹੋਰ ਕਿਸੇ ਦੀ ਨਾ ਹੋਵੇ।
ਆਹੋ।
ਇਹ ਛੱਪੜ ਵੀ ਦੂਰ ਚਲਾ। ਮੈਂ ਸਰਪੰਚ ਨੂੰ ਵੀ ਇਹ ਗੱਲ ਆਖੀ, ਭਾਜੀ ਚਾਰ ਦੀਵਾਰੀ ਕਰ ਦਿਓ। ਸਰਪੰਚ ਕਹਿੰਦਾ ਮੈਂ ਚਾਰ ਦੀਵਾਰੀ ਕਰਾ ਦਾਂਗਾ, ਕਢਾਉਣ ਦਾ ਨਾਲ ਹੀ ਕਢਾ ਦਾਂਗਾ।
ਸਵੇਰ ਦਾ ਸਰਪੰਚ ਆਂਦਾ ਨਹੀਂ ਵੜਿਆ।
ਸਰਪੰਚ ਨੇ ਨਹੀਂ ਕਰਾਈ।
ਖੁੱਲ੍ਹਾ ਛੱਪੜ ਸੀ?
ਖੁੱਲਾ ਛੱਪੜ ਪਿਆ ਜੀ। ਸਰਪੰਚ ਨੂੰ ਕੱਲ੍ਹ ਦਾ ਫੋਨ ਲਾਈ ਜਾਂਦਾ, ਸਾਡਾ ਫੋਨ ਹੀ ਨਹੀਂ ਚੱਕਿਆ ਸਰਪੰਚ ਨੇ ਸਾਡਾ ਕੱਲ੍ਹ ਦਾ।
ਬਿਲਕੁਲ ਓਪਨ ਪਿਆ, ਬਿਲਕੁਲ। ਤੇ ਸਰਪੰਚ ਵੀ ਨਹੀਂ ਆਇਆ ਕੱਲ੍ਹ ਦਾ ਇੱਥੇ।
ਨਾ ਹੀ ਸਰਪੰਚ ਆ ਕੇ ਵੇਖਿਆ ਕਿਸੇ ਨੇ ਛੱਪੜ ਨੇ, ਨਾ ਮੇਰੇ ਬੱਚੇ ਦੀ ਲਾਸ਼ ਤੱਕ ਨਹੀਂ ਕਿਸੇ ਸਰਪੰਚ ਨੇ ਵੇਖੀ ਆ ਕੇ ਵੀ ਜੀਂਦਾ ਜਾਂ ਮਰ ਗਿਆ।
ਜਦੋਂ ਸਾਡੇ ਬੱਚੇ ਰੋਂਦੇ ਛੱਪੜ ਨਾਲ ਕੀ ਕਰਨਾ?
ਹੁਣ ਕੀ ਮੰਗ ਹੈ ਤੁਹਾਡੀ?
ਮੇਰੀ ਇਹ ਮੰਗ ਵੀ ਪੰਚਾਇਤ ਵਾਲੀ ਥਾਂ 'ਤੇ ਜਾਣਾ ਚਾਹੀਦਾ, ਵੀ ਮੇਰਾ ਬੇਟਾ ਗਿਆ, ਕਿਸੇ ਹੋਰ ਦਾ ਬੇਟਾ ਨਾ ਜਾਵੇ ਛੱਪੜ 'ਚ ਡੁੱਬ ਕੇ।
ਬੱਚੇ ਤਾਂ ਖੇਡਦੇ ਹੀ ਨਹੀਂ ਹੁਣ।
ਖੇਡਦਾ ਖੇਡਦਾ ਜੀ ਮੇਰਾ ਬੱਚਾ, ਜਦੋਂ ਮੈਂ ਘਰੋਂ ਬਾਹਰ ਨਿਕਲਣਾ, ਸਾਹਮਣੇ ਮੈਨੂੰ ਬੂਹੇ ਦੇ ਅੱਗੇ ਮੇਰਾ ਬੇਟਾ ਮੇਰੇ ਦਿਖਦਾ ਵੀ ਇਹ ਡਿੱਗਦਾ ਪਿਆ। ਮੇਰੀ ਇਹੀ ਮੰਗ ਵੀ ਛੱਪੜ ਦੂਰ ਹੋਣਾ ਚਾਹੀਦਾ ਭਾਜੀ।
ਪੋਤਰਾ ਹੈ।
ਤੁਹਾਡਾ?
ਮੇਰਾ ਨਾਮ ਆਇਆ।
ਮੈਂ ਕੀ ਲੱਗਦਾ ਤੁਹਾਡਾ?
ਇਹ ਮੇਰਾ ਪੋਤਰਾ ਹੈ, ਵੱਡੇ ਦਾ ਜੇਠ ਦਾ ਪੁੱਤ।
ਕਿਵੇਂ ਹੋਈ?
ਡੈਥ ਹੋਈ ਵੀ ਐਵੇਂ ਬੱਚੇ ਖੇਡਦੇ ਫਿਰਦੇ ਤੇ ਸਾਰਿਆਂ ਦੇ ਬੱਚੇ ਅੰਦਰ ਆ ਗਏ ਤੇ ਇਹ ਦੋ ਤਿੰਨ ਜਣੇ ਸੀ, ਇਹ ਗੇਂਦ ਖੇਡਦੇ ਖੇਡਦੇ ਉਧਰ ਭੱਜ ਗਏ। ਪਹਿਲਾਂ ਕੋਠਿਆਂ ਤੋਂ ਅਸੀਂ ਉਤਾਰੇ, ਕੋਠੇ ਤੇ ਸੀ, ਮੇਰੇ ਪੋਤਰੇ ਵੀ ਸੀ, ਇਹ ਵੀ ਸੀ। ਤੇ ਉਹ ਵਹੁਟੀ ਆਂਦੀ ਮੈਂ ਪੜ੍ਹਾਉਣਾ ਮੰਮੀ, ਇਹਨਾਂ ਨੂੰ ਲਿਆ ਉਤਾਰ ਕੇ। ਮੈਂ ਤਾਂ ਉਹਨਾਂ ਨੂੰ ਅੰਦਰ ਬਹਾ ਕੇ ਕੁੰਡਾ ਲਾ ਆਈ। ਉਹਨੂੰ ਆਵਾਜ਼ ਦਿੱਤੀ, ਕਹਿੰਦੀ ਤਾਈ ਇਹ ਉਤਰਦੇ ਨਹੀਂ ਪਏ। ਮੈਂ ਆਵਾਜ਼ ਦਿੱਤੀ ਵੀ ਛੁਰੀ ਨਹੀਂ ਆਉਂਦੇ, ਇਹਨਾਂ ਨੂੰ ਲੈ ਜਾਓ। ਨਿੱਕਾ ਆ ਗਿਆ, ਇਹ ਦੋ ਤਿੰਨ ਜਣੇ ਉੱਤੇ ਹੀ ਰਹੇ। ਅਸੀਂ ਗੇਟ ਲਾ ਲਿਆ। ਇਹਨਾਂ ਵੀ ਇਹ ਮੁੰਡਾ ਵੱਡਾ ਇਹਨਾਂ ਦਾ ਚਾਹ ਪੀਣ ਲੱਗ ਪਿਆ, ਬੱਚੇ ਸਾਰੇ ਇੱਥੇ, ਉਹ ਨਿੱਕਾ ਵੀ, ਇਹ ਤਿੰਨ ਚਾਰ ਜਣੇ, ਸਾਨੂੰ ਪਤਾ ਨੀ ਲੱਗਾ ਵੀ ਕਦੋਂ ਇਹ ਪਰਾਂ ਭੱਜ ਗਏ ਤੇ ਖੇਡਣ ਲੱਗਾ ਚਲੀ। ਬਸ ਗੇਂਦ ਫੜਦਾ ਫੜਦਾ ਹੀ ਥੱਲੇ ਜਾ ਪਿਆ ਤੇ ਕਿਸੇ ਨੇ ਸਾਨੂੰ ਪਤਾ ਹੀ ਨਹੀਂ, ਸਿਆਣਿਆਂ ਨੂੰ ਬੱਚੇ ਹੈਗੇ ਸੀ ਜਿਵੇਂ ਇਹਦੇ ਨਾਲ ਦੇ, ਉਹ ਕੋਈ ਸੋਟੀ ਫੜਾਵੇ, ਕੋਈ ਰੱਸੀ ਸੱਟੇ, ਕੋਈ ਝਾੜੂ ਸੱਟੇ, ਨੂੰ ਹੱਥ ਪਾ ਤੇ ਇਹਨੂੰ ਖਿੱਚਣੇ ਹੱਥ ਪਾ। ਹੁਣ ਬੱਚਿਆਂ ਨੂੰ ਬੱਚਾ ਕਿਵੇਂ ਖਿੱਚ ਸਕਦਾ? ਫਿਰ ਰੌਲਾ ਪਾਇਆ, ਸਾਰਾ ਪਿੰਡ ਇਕੱਠਾ, ਕੁੰਡੀਆਂ ਨਾਲ ਬੱਚਾ ਕੱਢਿਆ, ਕੁੰਡੀ ਨਾੜਿਆ, ਪੌੜੀਆਂ ਸੱਟੀਆਂ, ਇਹਨੇ ਵੀ ਛਾਲ ਮਾਰੀ। ਮੇਰਾ ਜੇਠ ਹੋਰ ਵੱਡਾ, ਉਹ ਪੂਰੇ ਹੋ ਗਏ ਨੇ, ਉਹਨਾਂ ਦੇ ਪੋਤਰੇ ਨੇ ਵੀ ਛਾਲ ਮਾਰੀ।
ਕੋਸ਼ਿਸ਼ ਕੀਤੀ ਗਈ ਬੱਚਾ।
ਹਾਂ, ਉਹ ਵੀ ਐਡਾ ਹੀ ਹੈ ਮੇਰਾ ਪੋਤਰਾ, ਇੱਥੇ ਕਿਤੇ ਹੋਵੇ ਦਾ, ਉਹ ਵੀ ਡੁੱਬ ਗਿਆ, ਉਹ ਵੀ ਡੁੱਬ ਗਿਆ। ਫਿਰ ਅਸੀਂ ਉਹਨੂੰ ਵੀ ਆਖਿਆ ਵੀ ਇਹਨੂੰ ਬਚਾ ਦੇ, ਬਚਾ ਦੇ ਤੁਸੀਂ ਵੀ। ਜ਼ਿਮੀਂਦਾਰਾਂ ਦਾ ਮੁੰਡਾ 6 ਫੁੱਟ ਕੱਦ ਹੁੰਦਾ, ਉਹ ਵਿੱਚ ਵੜਿਆ, ਉਹ ਵੀ ਥੱਲੇ ਆਂਦਾ ਮੇਰੇ ਪੈਰ ਨਹੀਂ ਲੱਗਦੇ ਵੀ ਮੈਥੋਂ ਨਹੀਂ ਨਿਕਲਣਾ। ਮੈਂ ਉੱਤੇ ਰੌਲਾ ਪਾਵਾਂ, ਟੋਬੇ ਬੁਲਾਓ, ਕਿਸੇ ਤਾਰੂ ਬੰਦੇ ਨੂੰ ਬੁਲਾਓ। ਉਹ ਮੁੰਡੇ ਨੇ ਮੁੜ ਕੇ ਜ਼ਿਮੀਂਦਾਰਾਂ ਸਾਡਾ ਗੁਆਂਢੀ, ਉਹਨਾਂ ਨੇ ਫਿਰ ਪੌੜੀਆਂ ਲਿਆਂਦੀਆਂ, ਕੁੰਡੀ ਲਿਆਂਦੀ, ਰੱਸੇ ਨਾਲ ਬੱਧੀ। ਫਿਰ ਉਹ ਜਾ ਕੇ ਮੁੰਡੇ ਨੂੰ ਆ ਪਈ ਟੀ ਸ਼ਰਟਾਂ ਤਿੰਨ ਚਾਰ ਪਾਈਆਂ ਨੇ, ਉਹ ਕੁੰਡੀ ਪਾਈ, ਮੂਧਾ ਜਿਵੇਂ ਪਿਆ ਉਵੇਂ ਕੁੰਡੀ ਪਈ ਤੇ ਉਵੇਂ ਹੀ ਖਿੱਚ ਲਿਆ। ਇਹ ਸਾਡੇ ਨਾਲ ਧੱਕਾ ਹੈ, ਅੱਜ ਦਾ ਨਹੀਂ ਟੋਇਆ ਤਾਂ ਦੂਰੀ ਵਾਰ ਖੱਡਿਆ ਗਿਆ। ਜਦੋਂ ਪਹਿਲੋਂ ਵੀ ਹੈਗਾ ਸੀ ਨਾ ਟੋਇਆ, ਅਸੀਂ ਉਦੋਂ ਵੀ ਬੜਾ ਰੌਲਾ ਪਾਇਆ ਵੀ ਸਾਡੇ ਬੂਹੇ ਅੱਗੇ ਟੋਇਆ ਨਹੀਂ ਬਣਨਾ ਚਾਹੀਦਾ। ਪੰਚਾਇਤ ਦੀ ਪੈਲੀ ਪਿੰਡ 'ਚ ਬਹੁਤ ਪਈ, ਬਹੁਤ ਪਈ, ਇੱਕ ਟੋਏ ਜੋਗੀ ਕਿਤੇ ਪੰਚਾਇਤ ਦੀ ਪੈਲੀ 'ਚ ਬਣਾ ਦਿਓ। ਇਹਨੇ ਵੱਟਾ ਸੌਦਾ ਕਰਕੇ ਜ਼ਿਮੀਂਦਾਰ ਨੇ ਸਾਡੇ ਨਾਲ ਅੱਗੇ ਵੀ ਧੱਕਾ ਕੀਤਾ, ਹੁਣ ਵੀ ਧੱਕਾ ਕੀਤਾ। ਫਿਰ ਅਸੀਂ ਸਰਪੰਚ ਨੂੰ ਇਹ ਗੱਲ ਆਖੀ, ਜੇ ਤੁਸੀਂ ਕਢਾ ਰਹੇ ਜੇ ਨਾ ਤਾਂ ਮੈਂ ਨਾਲ ਦੀ ਨਾਲ ਚਾਰ ਦੀਵਾਰੀ ਕਰ ਦਿਓ। ਸਰਪੰਚ ਨੇ ਇਹ ਗੱਲ ਆਖੀ ਮੇਰੇ ਵੱਡੇ ਬੇਟੇ ਨੂੰ, ਬਲਵਿੰਦਰ ਦਾ ਨਾਂ, ਮੇਰੇ ਨਾ ਭਰਾ ਦਾ ਹੀ ਲੱਤ ਖਲੋ ਗਈ ਫਰੀਦਕੋਟ ਦਾਖਲ ਏ, ਤੇ ਮੈਂ ਬਲਵਿੰਦਰ ਉਥੋਂ ਘਰੇ ਲੈ ਕੇ ਆ ਕੇ ਨਾ ਮੈਂ ਤੁਹਾਡੇ ਚਾਰ ਦੀਵਾਰੀ ਕਰਾਂ। ਜੋ ਟੋਇਆ ਨਿਕਲਿਆ, 1.5-2 ਮਹੀਨਿਆਂ ਨੂੰ ਗੱਲ ਹੋ ਗਈ, ਸਰਪੰਚ ਨੇ ਪੈਰ ਨਹੀਂ ਪਾਇਆ।
ਖੁੱਲ੍ਹਾ ਪਿਆ।
ਨਾ ਉਵੇਂ ਹੀ ਜੇ ਅਸੀਂ ਉਹਨੂੰ ਚਾਰ ਦੀਵਾਰੀਆਂ ਦਾ ਮੈਂ ਕਰਨਾ ਕਰਨਾ ਤੇ ਬਸ ਆਇਆ ਹੀ ਨਹੀਂ।
ਲਾਪਰਵਾਹੀ।
ਲਾਪਰਵਾਹੀ, ਇਹ ਬੰਦੇ ਨੇ ਵੀ ਲਾਪਰਵਾਹ ਕੀਤੀ ਜਿਹਦੀ ਕੋਠੀ ਏ, ਇਹਨੇ ਵੀ ਲਾਪਰਵਾਹੀ ਕੀਤੀ। ਕੱਲ੍ਹ ਆਇਆ ਹੈ। ਸਾਡਾ ਵੀ ਬੱਚਾ, ਤੇਰਾ ਵੀ ਬੱਚਾ, ਨੁਕਸਾਨ ਬੱਚੇ ਸਭ ਦੇ ਸਾਂਝੇ ਦੇ ਨੇ। ਕੋਈ ਸਾਡੇ ਤੋਂ ਆ ਕੇ ਪੁੱਛ ਦੱਸ ਵੀ ਭਾਈ ਕੀ ਕਰਨਾ ਕੀ ਨਹੀਂ ਕਰਨਾ। ਆਈ ਉਹਨੇ ਹੱਥ ਰੱਖੇ, ਝਟਕ ਵੇਖ ਕੇ ਗਿਆ ਚਲਾ। ਸਵੇਰ ਦਾ ਕਿੱਥੇ ਦੇਣ ਆ ਗਿਆ ਨਾ ਉਹਦਾ ਮੁੰਡਾ, ਉਦੋਂ ਮੋਤਬਰ ਮੁੰਡਾ ਵੀ ਸੀ ਅੱਗੇ ਕਢਾਵਣ ਤੇ ਸਰਪੰਚ ਵੀ ਤੇ ਆਪ ਵੀ ਭਰ ਭਰ ਕਹਿਣ, ਕਦੇ ਸਰਪੰਚ ਪਾਵੇ ਕਦੇ ਇਹ ਪਾਵਣਾ। 4 ਦਿਨ ਇੱਥੇ ਚੱਲਦੀ ਰਹੀ ਮਸ਼ੀਨ। ਅਸੀਂ ਆਖਿਆ ਥੋੜ੍ਹਾ ਥੋੜ੍ਹਾ ਕੱਢ ਦਿਓ ਗੱਬ ਗੁੱਬ, ਜ਼ਿਆਦਾ ਡੂੰਘਾ ਨਾ ਕਰੋ। ਜਦੋਂ ਤੁਹਾਡੇ ਕੋਲ ਚਾਰ ਦੀਵਾਰੀ, ਜੇ ਕੋਈ ਨਵਾਂ ਸਰਪੰਚ ਬਣ, ਤੇਰੇ ਕੋਲ ਨਹੀਂ ਗਰਾਂਟ ਹੈਗੀ, ਉਦੋਂ ਪੱਟਿਆ ਜੀ, ਨਾ ਪੱਟੋ। ਅਸੀਂ ਪਹਿਲੀ ਗੱਲ ਤਾਂ ਇਹਨੂੰ ਆਂਸਰ ਦੂਰ ਹੋ ਜਾਵੇ, ਨਵਾਂ ਸਰਪੰਚ ਬਣੇ ਦਾ, ਅਸੀਂ ਦੂਰ ਹੀ ਕਰਾਉਣਾ।
ਕਿੰਨੀ ਦੇਰ ਹੋ ਗਈ ਟੋਇਆ ਪੱਟੇ ਨੂੰ?
ਇਹਨੂੰ 1.5 ਮਹੀਨੇ ਦੇ ਲਗਭਗ ਹੋਇਆ ਪਿਆ।
ਡੇਢ ਮਹੀਨੇ ਸਰਕਾਰਾਂ ਦੇ ਤਾਂ ਵੈਸੇ ਬੰਦ ਕੀਤੇ ਨੇ ਨਵੇਂ ਕੰਮ ਤਾਂ।
ਉਹ ਆਂਦਾ ਸੀ ਮੇਰੇ ਕੋਲ ਗ੍ਰਾਂਟ ਪਈ ਏ, ਮੈਂ ਕੰਧ ਕਰ ਦਿਆਂ ਦਾ, ਮੇਰੇ ਕੋਲ ਹੈਗੀ ਏ। ਉਹਦਾ ਇਹ ਇਰਾਦਾ ਵੀ ਮੈਨੂੰ ਤੁਸੀਂ ਵੋਟਾਂ ਪਾਓ, ਤੇ ਮੈਂ ਤੁਹਾਡੀ ਚਾਰ ਦੀਵਾਰੀ ਕਰਦਾ ਤੇ ਵੀ ਵੋਟਾਂ ਮਾਰਾ ਸਾਨੂੰ ਉਹ ਹਾਂ ਕਰਦਾ ਸੀ ਵੀ ਮੈਂ ਆਪਦੀਆਂ ਵੋਟਾਂ ਪੱਕੀਆਂ ਕਰਾਂ। ਅਸੀਂ ਵੀ ਆਖਿਆ ਚਲੋ ਜੇ ਸਾਡਾ ਕੋਈ ਸਵਾਰ ਦੇਦਾ ਤੇ ਚਲੋ ਠੀਕ ਹੈ ਵੀ ਅਸੀਂ ਵੋਟ ਪਾਵਣੀ ਪਾ ਦਿੰਦੇ ਇਹਨੂੰ। ਸਾਡੇ ਪਿੰਡ ਸਰਪੰਚੀ ਨਹੀਂ ਆਵਣ ਦਿੰਦੇ।
ਹੋਰ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਇਹ ਵੀ ਇਹ ਟੋਇਆ ਪੰਚਾਇਤ ਵਾਲੀ ਪੈਲੀ 'ਚ ਹੋ ਜਾਵੇ, ਟੋਇਆ ਇੱਥੋਂ ਚੱਕਿਆ ਜਾਵੇ। ਸਾਡੇ ਸਾਰਿਆਂ ਦੇ ਬੱਚੇ ਨਿੱਕੇ ਨਿੱਕੇ, ਸਾਡੇ ਪੋਤਰੇ, ਅਸੀਂ 8-10 ਘਰ ਹਾਂ, ਸਾਰਿਆਂ ਦੇ ਹੀ ਏਡੇ ਏਡੇ।
ਕੀ ਲੱਗਦਾ ਹੈ ਤੁਹਾਡਾ?
ਖੱਡਾ ਦੂਰ ਜਾਣਾ ਚਾਹੀਦਾ। ਮੇਰਾ ਪੋਤਰਾ ਸੀ ਦਾ।
ਹਾਂ ਹਾਂ।
ਹਾਂ।
ਤੇ ਛੱਪੜ ਖੁੱਲ੍ਹਾ ਸੀਗਾ?
ਹਾਂ, ਛੱਪੜ ਖੁੱਲਾ, ਇੱਥੇ ਛੱਪੜ ਨਹੀਂ ਬਣਾ। ਅੱਜ ਸਾਡੇ ਨਾਲ ਹੋਈ, ਬੱਚੇ ਹੋਰ ਨਾਲ ਵੀ ਹੋਵੇ ਦੀ। ਅਸੀਂ ਇੱਥੇ ਛੱਪੜ ਨਹੀਂ ਰਹਿਣ ਦੇਣਾ। ਮੇਰਾ ਪੋਤਰਾ ਸੀ ਦਾ, ਮੇਰਾ ਪੁੱਤਰ ਰੋਂਦਾ, ਮੇਰੀ ਨੂੰਹ ਰੋਂਦੀ ਗੀ। ਹਾਂ, ਅਸੀਂ ਕਿਉਂ ਇੱਥੇ ਛੱਪੜ ਦਾ? ਸਾਡੇ ਬੂਹੇ ਅੱਗੇ ਸਾਲ ਹੋ ਗਿਆ, ਸਾਨੂੰ ਦੁੱਖ ਬੜਾ ਹੋ ਗਿਆ ਇਸ ਛੱਪੜ ਦਾ।
ਹੂੰ ਹੂੰ।
ਹਾਂ, ਇਹ ਪਿੰਡ ਦੀ ਪੰਚਾਇਤ ਦੇ ਵਿੱਚ ਛੱਪੜ ਜਾਣਾ ਚਾਹੀਦਾ।
ਖੇਡਦੇ ਖੇਡਦੇ ਬੱਚੇ ਡਿੱਗੇ? ਖੇਡਦੇ ਖੇਡਦੇ ਡਿੱਗੇ?
ਹਾਂ, ਖੇਡਦੇ ਖੇਡਦੇ ਡਿੱਗੇ ਨੇ ਬੱਚੇ, ਖੇਡਦੇ ਸੀ ਦੇ ਬੱਚੇ ਖੇਡਣ ਲਈ ਥਾਂ ਨਹੀਂ ਹੈਗੀ।
ਹੂੰ ਹੂੰ।
ਗਲੀ ਵਿੱਚ ਮਿੱਟੀ ਦੇ ਢੇਰ ਲੱਗੇ ਪਏ ਨੇ, ਬੱਚੇ ਕਿੱਥੇ ਖੇਡਣ? ਹਾਂ, ਖੇਡਦੇ ਖੇਡਦੇ ਫਿਸਲ ਗਿਆ ਬੱਚਾ। ਹਾਂ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਖਚੈਨ ਹੈ ਜੀ।
ਸ਼ਹਿ ਨੇ ਕੀ ਹੋਇਆ ਜਿਹੜਾ?
ਇਹ ਜੀ ਆਪਣਾ ਛੱਪੜ ਬਿਲਕੁਲ ਘਰ ਦੇ ਬਿਲਕੁਲ ਸਾਹਮਣੇ ਆ ਜੀ।
ਹੂੰ ਹੂੰ।
ਇਹ ਓਪਨ ਪਿਆ ਹੋਇਆ ਜੀ। ਇਹਦੇ ਵਿੱਚ 10 ਸਾਲ ਦਾ ਬੱਚਾ ਮੇਰਾ ਭਤੀਜਾ ਹੈ, ਜਿਹੜਾ ਵਿੱਚ ਡਿੱਗ ਕੇ ਉਹਦੀ ਡੈਥ ਹੋ ਚੁੱਕੀ ਹੈ ਜੀ।
ਹੂੰ ਹੂੰ।
ਤੇ ਇਹਦਾ ਮਤਲਬ ਦੇਖੋ ਸਾਰੇ ਪਾਸੋਂ ਓਪਨ ਆ ਜੀ। ਇਹਦਾ ਸਾਨੂੰ ਇਨਸਾਫ ਚਾਹੀਦਾ, ਇਹ ਗਾਂਹ ਤੋਂ ਵੀ ਕੋਈ ਨੁਕਸਾਨ ਨਾ ਹੋਵੇ।
ਕੀ ਬੱਚਾ ਕੀ ਇੱਧਰ ਕਰਨ ਆਇਆ ਸੀ?
ਬੱਚਾ ਜੀ ਖੇਡ ਰਹੇ ਸੀ ਬੱਚੇ, ਬੋਲ ਡਿੱਗੀ ਇੱਧਰ, ਬੱਚਾ ਲੈਣ ਆਇਆ ਸੀਗਾ ਉਹ।
ਹਾਂ ਹਾਂ।
ਔਰ ਤੁਸੀਂ ਆਪ ਹੀ ਦੇਖ ਲਓ, ਚਲੋ ਬੱਚੇ ਜੇ ਅੱਗੇ ਕੋਈ ਓਪਨ ਜਗ੍ਹਾ ਹੋਏਗੀ ਤੇ ਬੱਚਾ ਉੱਥੇ ਖੇਡੇਗਾ।
ਹੂੰ ਹੂੰ।
ਚਲੋ ਬੱਚੇ ਗਲੀ ਦੇ ਵਿੱਚ ਖੇਡ ਰਹੇ ਸੀਗੇ, ਉਹ ਬੋਲ ਆ ਗਈ ਇੱਧਰ, ਬੱਚਾ ਇੱਧਰੋਂ ਬੋਲ ਲੈਣ ਆਇਆ ਔਰ ਉਹਦਾ ਪੈਰ ਤਿਲਕਿਆ, ਉਹ ਵਿੱਚ ਜਾ ਪਿਆ। ਉਹਨੂੰ ਕੱਢਣ ਦੀ ਕੋਸ਼ਿਸ਼ ਬਹੁਤ ਕੀਤੀ ਤੇ ਪਰ ਉਹ ਬੱਚਾ ਉਹਨੇ ਨੂੰ ਥੱਲੇ ਜਾ ਚੁੱਕਿਆ ਸੀ।
ਸਰਪੰਚ ਨੂੰ ਅਸੀਂ ਇਹ ਗੱਲ ਆਖੀ ਵੀ ਕੰਧ ਕਰ ਦੇਣ, ਕੰਧ ਨਹੀਂ ਕਰਾਈ।
ਇਹ ਘੱਟੋ ਘੱਟ 20-25 ਫੁੱਟ ਥੱਲੇ ਹੋਰ ਨੀਵਾਂ ਹੈ, ਜਿੰਨੇ ਨੀਵੇਂ ਆਪਾਂ ਖੜ੍ਹੇ ਇਸ ਤੋਂ ਵੀ ਥੱਲੇ ਹੋਰ ਨੀਵਾਂ ਹੈ।
ਇਹ ਖੁੱਲ੍ਹਾ ਪਿਆ ਬਿਲਕੁਲ ਹੀ।
ਬਿਲਕੁਲ ਖੁੱਲ੍ਹਾ ਪਿਆ ਜੀ, ਬਿਲਕੁਲ ਓਪਨ।
ਕੋਈ ਚਾਰ ਦੀਵਾਰੀ, ਕੋਈ ਚਾਰ ਦੀਵਾਰੀ ਇਹਦੇ ਵਿੱਚ?
ਕੁਛ ਨਹੀਂ ਜੀ ਹੈਗਾ ਜੀ, ਕੋਈ ਚਾਰ ਦੀਵਾਰੀ ਨਹੀਂ, ਕੋਈ ਕੁਛ ਨਹੀਂ ਹੈਗਾ, ਬਿਲਕੁਲ ਓਪਨ ਪਿਆ।
ਹੂੰ ਹੂੰ।
ਇਹਦਾ ਸਾਨੂੰ ਇਨਸਾਫ ਚਾਹੀਦਾ ਕਿਉਂਕਿ ਕੱਲ੍ਹ ਨੂੰ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਅੱਗੇ।
ਕਿੰਨੀ ਦੇਰ ਤੱਕ ਬੱਚਾ ਵਿੱਚ ਪਿਆ ਰਿਹਾ ਕੋਈ?
ਬੱਚਾ ਜੀ ਘੱਟੋ ਘੱਟ 10 ਤੋਂ 15 ਮਿੰਟ ਪਿਆ ਰਿਹਾ ਅੰਦਰ ਤੇ ਬਹੁਤ ਕੋਸ਼ਿਸ਼ ਕੀਤੀ, ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਬੱਚੇ ਨੂੰ ਅਸੀਂ ਵਿੱਚੋਂ ਲੱਭਿਆ, ਫਿਰ ਉਹਨੂੰ ਕੱਢਿਆ।
ਹਾਂ ਹਾਂ।
ਉਹ ਉਨੀ ਦੇਰ ਨੂੰ ਉਹਦੀ ਡੈਥ ਹੋ ਚੁੱਕੀ ਸੀ ਬੱਚੇ ਦੀ। ਬਹੁਤ ਜ਼ਿਆਦਾ।
ਹੋਰ ਕੀ ਪੰਚਾਇਤ ਦੀ ਇਕੱਲੀ ਕੀ ਕਰ?
ਇਹ ਪੰਚਾਇਤ ਦੀ ਕਮੀ ਹੈ ਜੀ।
ਹੂੰ ਹੂੰ।
ਜੇ ਇਸ ਨੂੰ ਛੱਪੜ ਨੂੰ ਬਣਾਇਆ ਗਿਆ ਸੀ, ਇਹਨੂੰ ਘਰ ਤੋਂ ਬੜੇ ਦੂਰ ਬਣਾਉਂਦੇ, ਜਿਹੜੀ ਪੰਚਾਇਤੀ ਜਗ੍ਹਾ ਹੈ ਉੱਥੇ ਬਣਾਉਣ ਇਹਨੂੰ।
ਹੂੰ ਹੂੰ।
ਇਹਨੂੰ ਬਿਲਕੁਲ ਘਰਾਂ ਦੇ ਬਿਲਕੁਲ ਸਾਹਮਣੇ ਇਹ ਚੀਜ਼ ਕਿਸੇ ਵੀ ਪਿੰਡ ਦੇ ਵਿੱਚ ਵੇਖ ਲਓ, ਇਹ ਚੀਜ਼ ਨਹੀਂ ਹੈਗੀ, ਉਹ ਸਾਈਡ 'ਤੇ ਆ।
ਚਾਰ ਦੀਵਾਰੀ ਵੀ ਨਹੀਂ ਕੀਤੀ ਹੈਗੀ?
ਕੁਛ ਨਹੀਂ ਕੀਤਾ ਜੀ, ਕੁਛ ਨਹੀਂ ਕੀਤਾ,
ਕੋਈ ਉਹ ਨਹੀਂ ਲਗਾਇਆ ਸੀਗਾ ਇਹਦੇ ਤੇ ਕੋਈ ਮਤਲਬ ਕੰਮ ਚੱਲ ਰਿਹਾ ਜਾਂ ਕਿਸੇ ਤਰ੍ਹਾਂ?
ਕੁਛ ਨਹੀਂ ਜੀ, ਕੁਛ ਨਹੀਂ। ਜੇ ਹੁਣ ਅਸੀਂ ਜਿਹੜਾ ਇਹਨਾਂ ਦੇ ਪਿੰਡ ਦਾ ਸਰਪੰਚ ਏ, ਉਹਨੂੰ ਵੀ ਉਹਦੇ ਨਾਲ ਗੱਲ ਹੋਈ, ਉਹ ਕਹਿੰਦਾ ਜੀ ਇਹ ਅਜੇ ਪੈਸੇ ਨਹੀਂ ਆਏ ਪੰਚਾਇਤ ਵੱਲੋਂ, ਜੇ ਪੈਸਾ ਆਏਗਾ ਸਰਕਾਰ ਵੱਲੋਂ ਤੇ ਅਸੀਂ ਇਹਦਾ ਕੰਮ ਕਰਾਵਾਂਗੇ। ਜੇ ਅੱਜ ਇਸ ਬੱਚੇ ਨੇ ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਹੋ ਜਾਏਗਾ, ਫਿਰ ਦੱਸੋ ਕੌਣ ਇਹਦਾ ਜ਼ਿੰਮੇਵਾਰ ਹੈ ਜੀ?
ਕੀ ਮੰਗ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹੀ ਹੈ ਵੀ ਸਾਨੂੰ ਇਨਸਾਫ ਚਾਹੀਦਾ। ਕੱਲ੍ਹ ਤੋਂ ਕਿਸੇ ਹੋਰ ਦਾ ਨੁਕਸਾਨ ਵੀ ਨਾ ਹੋਵੇ, ਜੋ ਸਾਡੇ ਨਾਲ ਹੋ ਗਈ ਇਹ ਕਿਸੇ ਹੋਰ ਨਾਲ ਨਾ ਹੋਵੇ।
ਪਿੱਛੇ ਕਈ ਘਟਨਾ ਆਈਆਂ ਸੀ, ਜਿਹੜੇ ਬੋਰਵੈਲ ਖੁੱਲੇ, ਹਾਈ ਕੋਰਟ ਨੇ ਵੀ ਹਦਾਇਤਾਂ ਦਿੱਤੀਆਂ ਹੈਗੀਆਂ।
ਹਾਂਜੀ।
ਇਹਨਾਂ ਨੂੰ ਕੀ ਹਦਾਇਤਾਂ ਨੂੰ ਪਿੱਛੇ ਆਉਣ ਦੀ ਕਿਸ ਤਰ੍ਹਾਂ?
ਇਹ ਬਸ ਟੀਚਰ ਹੀ ਸਮਝਦੇ ਪਏ ਨੇ ਜੀ। ਆ ਦੇਖ ਲਓ ਤੁਸੀਂ ਕਿੰਨੇ ਨੁਕਸਾਨ ਹੋ ਰਹੇ ਨੇ, ਪਰ ਪ੍ਰਸ਼ਾਸਨ ਦੀ ਕੋਈ ਦੇਖ 'ਚ ਨਹੀਂ ਹੈਗਾ, ਪ੍ਰਸ਼ਾਸਨ ਧਿਆਨ ਹੀ ਨਹੀਂ ਦੇ ਰਿਹਾ ਜੀ। ਪਰ ਅਸੀਂ ਪ੍ਰਸ਼ਾਸਨ ਤੇ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਇਹ ਛੱਪੜ ਕਿਸੇ ਸਾਈਡ ਤੇ ਪੰਚਾਇਤੀ ਜਗ੍ਹਾ ਦੇ ਵਿੱਚ ਬਣਾਇਆ ਜਾਵੇ ਜਾਂ ਇਹਦੀ ਕੋਈ ਕਵਰ ਕੀਤਾ ਜਾਵੇ, ਇਹਨੂੰ ਦੁਬਾਰਾ ਕੀਤੀਆਂ ਜਾਣ। ਜੇ ਦੁਬਾਰਾ ਹੋਈਆਂ ਹੁੰਦੀਆਂ ਤੇ ਇਹ ਨੁਕਸਾਨ ਨਹੀਂ ਸੀ ਹੋਣਾ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਚੰਦ ਹੈ ਜੀ।
ਚੰਦ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇੱਥੋਂ ਦਾ ਹੀ, ਮੇਰੇ ਭਤੀਜਾ ਹੈ ਜੀ ਇਹ।
ਪਿੰਡ
ਹਾਜੀ ਛੀਂਬਾ, ਹਾਜੀ ਛੀਂਬਾ ਦੇ ਵਿੱਚ।
ਕੀ ਨਾਂ ਸੀ, ਕਿੰਨੀ ਉਮਰ ਸੀ ਜੀ?
10 ਸਾਲ ਦੀ ਉਮਰ ਸੀ ਜੀ ਉਹਦੀ। ਮੈਨੂੰ ਬੱਚਿਆਂ ਨੇ ਆਣ ਕੇ ਕਿਹਾ ਵੀ ਇਹ ਉਹਦਾ ਨਾਂ ਵਿਸ਼ੂ।
ਕੀ ਨਾਂ ਸੀ ਮੁੰਡੇ ਦਾ?
ਮੈਨੂੰ ਆਣ ਕੇ ਕਿਹਾ ਵੀ ਡੈਡੀ, ਵੀ ਵਿਸ਼ੂ ਡੁੱਬ ਗਿਆ ਹੈ। ਮੈਂ ਕੋਈ ਲੀੜਾ ਨਹੀਂ ਲਾਇਆ, ਕੋਈ ਲੱਤਾਂ ਨਹੀਂ ਲਾਇਆ, ਮੈਂ ਉੱਥੋਂ ਛਾਲ ਮਾਰੀ ਹੈ, ਉੱਥੋਂ ਛਾਲ ਮਾਰ ਕੇ ਸਿੱਧੀ ਮੈਂ ਟੋਏ 'ਚ ਛਾਲ ਮਾਰੀ ਹੈ ਤੇ ਮੈਨੂੰ ਨਹੀਂ ਲੱਭਾ।
ਹੂੰ ਹੂੰ
ਮੈਂ 10-15 ਮਿੰਟ ਮੈਂ ਵੀ ਇਹਦੇ ਵਿੱਚ ਲੱਭਦਾ ਰਿਹਾ, ਮੈਨੂੰ ਨਹੀਂ ਲੱਭਾ।
ਹੂੰ ਹੂੰ ਕਿੰਨਾ ਕੁ ਡੂੰਘਾ ਹੈ ਟੋਇਆ?
ਇਹ ਘੱਟ ਤੋਂ ਘੱਟ ਵੀ 20-25 ਫੁੱਟ ਡੂੰਘਾ ਹੈ ਇਹ ਟੋਇਆ ਹੀ ਇਹ ਹੈ ਜੀ।
ਛੱਪੜ ਬਣ ਰਿਹਾ?
ਹਾਂਜੀ, ਛੱਪੜ ਹੈ ਜੀ, ਨਾ ਕੋਈ ਇਹਦੀ ਚਾਰ ਦੀਵਾਰੀ ਹੈ ਕੀਤੀ ਗਈ, ਨਾ ਕੁਛ ਕੀਤਾ ਗਿਆ, ਓਪਨ ਹੀ ਪਿਆ ਹੈ ਜੀ।
ਇਹ ਲੱਭਣ ਵਾਲਿਆਂ ਨੂੰ ਵੀ ਅਸੀਂ ਪੌੜੀਆਂ ਨਾਲ ਕੱਢਿਆ ਬਾਹਰ।
ਤੁਹਾਡੇ ਘਰ ਦੇ ਸਾਹਮਣੇ ਬਿਲਕੁਲ?
ਬਿਲਕੁਲ ਜੀ, ਮੇਰੇ ਘਰ ਦੇ ਸਾਹਮਣੇ ਸਾਡੇ ਜੀ।
ਹੂੰ ਹੂੰ
ਜੇ ਅੱਜ ਤਾਂ ਸਾਡੇ ਨਾਲ ਬਣੀ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਬਣ ਸਕਦੀ ਹੈ।
ਬੱਚੇ ਕੀ ਕਰ ਰਹੇ ਸੀ?
ਬੱਚਾ ਜੀ ਇੱਥੇ ਗਾਵਾਂ ਵੀ ਡਿੱਗੀਆਂ ਬਹੁਤ, ਕਿਤੇ ਕਿਤੇ ਖੇਡ ਰਿਹਾ ਸੀ, ਬੱਚੇ ਖੇਡ ਰਹੇ ਸੀ, ਬੋਲ ਆ ਗਈ, ਬੋਲ ਆ ਗਈ ਸੀ ਤੇ ਫੜਨ ਗਿਆ ਤੇ ਉਹਦਾ ਪੈਰ ਤਿਲਕ ਗਿਆ ਜੀ ਤੇ ਡਿੱਗ ਪਿਆ ਜੀ, ਮੌਤ ਹੋ ਗਈ ਹੈ।
ਬੱਚੇ ਖੇਡ ਖੇਡਦਾ ਖੇਡਦਾ ਗਿਆ? ਹੂੰ ਹੂੰ
ਮੈਂ 10-15 ਮਿੰਟ ਤਾਂ ਮੈਂ ਵਿੱਚ ਲੱਭਦਾ ਰਿਹਾ, ਮੈਨੂੰ ਨਹੀਂ ਲੱਭਾ।
ਹੂੰ ਹੂੰ
ਫਿਰ ਅਸੀਂ ਵਾਹਵਾ ਜਣੇ ਆਏ ਪਿੰਡ ਦੇ, ਅਸੀਂ ਕੁਝ ਲਿਆਂਦਾ, ਕਿਸੇ ਨੇ ਕਿਵੇਂ ਡੁੱਬ ਡੁੱਬ ਕੇ ਅਸੀਂ ਕੁੰਡੀਆਂ ਪਾ ਕੇ ਫਿਰ ਕੱਢਿਆ ਜੀ। ਉਹਦੀ ਟੀ-ਸ਼ਰਟ ਨੂੰ ਕੁੰਡੀ ਪਈ ਹੈ ਜੀ ਤੇ ਤਾਂ ਕਰਕੇ ਬੱਚਾ ਸਾਨੂੰ ਲੱਭ ਗਿਆ ਤੇ ਓਨੇ ਚਿਰ ਨੂੰ ਉਹਦੀ ਮੌਤ ਹੋ ਚੁੱਕੀ ਸੀ।
ਹੋਰ ਕੀ ਕਾਰਵਾਈ ਦੀ ਮੰਗ ਹੈ?
ਸਾਡੀ ਤੇ ਇਹ ਕਾਰਵਾਈ ਹੈ ਵੀ ਇਹਨੂੰ ਜੀ ਪੰਚਾਇਤੀ ਥਾਂ ਦੇ ਵਿੱਚ ਬਣਾਇਆ ਜਾਏ
ਜਾਂ ਤੇ ਚਾਰ ਦੀਵਾਰੀ
ਜਾਂ ਚਾਰ ਦੀਵਾਰੀ ਹੋ ਜਾਏ, ਉੱਤੇ ਕੁਛ ਨਾ ਕੁਛ ਦਿੱਤਾ ਜਾਏ।
ਪਰ ਸਭ ਤੋਂ ਜ਼ਿਆਦਾ ਸਾਡੀ ਮੰਗ ਇਹੀ ਹੈ ਵੀ ਇਹਨੂੰ ਪੰਚਾਇਤੀ ਪੈਲੀ 'ਚ।
ਪੰਚਾਇਤ।
ਹਾਂਜੀ ਸਰ, ਤੁਸੀਂ ਜਿਹੜਾ ਦੇਖਿਆ ਬੱਚਾ ਜਿਹੜਾ ਡਿੱਗਿਆ ਸੀਗਾ, ਕੀ ਰਿਪੋਰਟ?
ਔਰ ਜੋ ਇਹਨਾਂ ਖੱਡ ਦੇ ਵਿੱਚ ਡੁੱਬ ਕੇ ਮਰਿਆ ਮੁੰਡਾ ਬੱਚਾ, ਉਹਦੀ ਜੋ ਵੀ ਕਾਰਵਾਈ ਬਣੇਗੀ ਅਸੀਂ ਕਰਾਂਗੇ।
ਹਾਂ ਹਾਂ ਕੀ ਕਹਿ ਰਿਹਾ ਪਰਿਵਾਰ?
ਪਰਿਵਾਰ ਕਹਿੰਦੇ ਵੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਹਾਂ।
ਹੂੰ ਹੂੰ ਡਿੱਗਿਆ ਕਿੱਥੇ?
ਤੇ ਹਾਂਜੀ,
ਡਿੱਗਿਆ ਕਿੱਥੇ ਬੱਚਾ?
ਅੱਗੇ ਇੱਕ ਛੱਪੜ ਬਣਾਇਆ ਹੋਇਆ ਇਹਨਾਂ ਨੇ, ਉਹਦੇ ਵਿੱਚ ਡਿੱਗਾ ਹੈ।
ਹਾਂ ਹਾਂ ਛੱਪੜ ਕਿੰਨਾ ਦਾ?
ਛੱਪੜ ਸਰਪੰਚ ਤੇ ਨੰਬਰਦਾਰ ਨੇ ਕਹਿੰਦੇ ਰਲ ਕੇ ਬਣਾਇਆ,
ਹੂੰ ਹੂੰ
ਤੇ ਇੱਕ ਪ੍ਰਦੀਪ ਸਿੰਘ ਹੈਗਾ ਹੈ।
ਹੂੰ ਬੱਚਾ ਕਿੰਨੀ ਕੁ ਉਮਰ ਦਾ?
ਕਿੰਨੇ ਕੁ ਸਾਲ ਦਾ? 10 ਕੁ ਸਾਲ ਦਾ ਹੈ।
10 ਸਾਲ ਦਾ।
ਹਾਂਜੀ ਹਾਂਜੀ।
ਮੌਤ ਹੋ ਗਈ? ਅੱਛਾ, ਹੁਣ ਅਗਲੀ ਕਾਰਵਾਈ ਸਰ?
ਅਗਲੀ ਕਾਰਵਾਈ ਜੋ ਬਣਦੀ ਉਹ ਕਰਾਂਗੇ ਜੀ।
ਕੀ ਨਾਮ ਤੁਹਾਡਾ?
ਹਾਂਜੀ, ASI Binder Singh ji.
ਤੁਹਾਡਾ ਕੀ ਨਾਮ?